ਖਬਰ ਸ਼ਹਿਰ ਨਕੋਦਰ ਤੋਂ ਪੰਜਾਬ ਪੁਲਿਸ ਦੀ ਆਈ ਵੱਡੀ ਅਪਡੇਟ ਕਿਹਾ ਮਾੜੇ ਅੰਸਰਾਂ ਨੂੰ ਬਖਸ਼ਿਆ ਨਹੀਂ ਜਾਏਗਾ ਸਭ ਤੋਂ ਪਹਿਲਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਖਬਰਾਂ ਇਸ਼ਤਿਆਰ ਪੇਜਨ ਲਈ ਸੰਪਰਕ ਦੇਖੋ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ ਹਾਂਜੀ ਸਰ ਸਾਰੇ ਨਕੋਦਰ ਦੇ ਵਿੱਚ ਵਿਜ਼ਿਟ ਕੀਤਾ ਕੀ ਕਹਿਣਾ ਚਾਹੋਗੇ ਅੱਜ ਨਕੋਦਰ ਦੇ ਵਿੱਚ ਤੇ ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਅਸੀਂ ਸਪੈਸ਼ਲ ਡਾਕਾਫਤ ਜਿਹੜੀ ਕੀਤੀ ਹੋਈ ਆ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਸਾਡੇ ਸਪੈਸ਼ਲ ਡੀਜੀਪੀ ਸਾਡੇ ਸ਼੍ਰੀ ਅਰਪਿਤ ਸ਼ੁ크ਰਾ ਜੀ ਦੇ ਉਹਨਾਂ ਦੇ ਦੇਸ਼ਾ ਨਿਰਦੇਸ਼ ਸੀ ਡਾਇਰੈਕਸ਼ਨ ਸੀ ਕਿ ਏਰੀਆ ਦੇ ਵਿੱਚ ਜਿਹੜਾ ਹੈਗਾ ਸ਼ੱਕੀ ਪੁਰਸ਼ਾਂ ਦੇ ਵਹੀਕਲਾਂ ਨੂੰ ਚੈੱਕ ਕੀਤਾ ਜਾਵੇ ਤਾਂ ਅਸੀਂ ਸਾਰੇ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਕਰਕੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਸ਼ੱਕੀ ਪੁਰਸ਼ ਉਹ ਵਹੀਕਲ ਉਹਨਾਂ ਦੀ ਚੈਕਿੰਗ ਕਰਵਾਈ ਜਾ ਰਹੀ ਹੈ ਤਾਂ ਜੋ ਜਿਹੜੀ ਹੈਗੀ ਹੈ ਅਮਨ ਤੇ ਸ਼ਾਂਤੀ ਰਵੇ ਐਂਡ ਜੇ ਕੋਈ ਜਿਹੜਾ ਕੋਈ ਕ੍ਰਾਈਮ ਹੈ ਉਹਨੂੰ ਪ੍ਰिवेंट ਕੀਤਾ ਜਾ ਸਕੇ ਇਹ ਬਹੁਤ ਸਫੀ ਬਹੁਤ ਹੈ ਔਰ ਇਹਨਾਂ ਚੋਰੀਆਂ ਬਹੁਤ ਹੋ ਰਹੀਆਂ ਜਿਹੜੇ ਨਫਰੀ ਹੈ ਸਾਡੇ ਕੋਲ ਕੁਝ ਸ਼ਾਰਟੇਜ ਹੈ ਕਿਉਂਕਿ ਸਾਡੇ ਜਿਹੜੇ ਹੈਗੇ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਹੈਗੀ ਆ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਆ ਉਹਦੇ ਨਾਲ ਜਲਦੀ ਜਿਹੜੀ ਸ਼ਾਰਟੇਜ ਹੈ ਉਹ ਪੂਰੀ ਹੋ ਜਾਏਗੀ ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਸਾਡੀ ਸਰਕਾਰ ਵੱਲੋਂ ਜਿਹੜਾ ਚੇਚੇ ਤੌਰ ਤੇ ਧਿਆਨ ਦਿੱਤਾ ਜਾ ਰਿਹਾ ਸਰ ਗੱਲ ਕਰੀਏ ਮਾੜੇ ਅਨਸਰਾਂ ਖਿਲਾਫ ਲਗਾਤਾਰ ਪੁਲਿਸ ਵੱਲੋਂ ਐਕਸ਼ਨ ਕੀਤਾ ਜਾ ਰਿਹਾ ਹੈ ਪਰ ਜਿਹੜੇ ਮਾੜੇ ਅਨਸਰ ਹੈਗੇ ਉਹ ਫਿਰ ਵੀ ਬਾਜ਼ਨੀਆਂ ਦੇ ਕੀ ਕਹਿਣਾ ਚਾਹੋਗੇ ਦੇਖੋ ਜਦੋਂ ਪੁਲਿਸ ਕੋਲੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਸਾਡਾ ਕੰਮ ਜਿਹੜਾ ਪੁਲਿਸ ਦੀ ਪ੍ਰਾਇਮਰੀ ਡਿਊਟੀ ਪ੍ਰिवेंशन ਐਂਡ ਇੱਕ ਡਿਟੈਕਸ਼ਨ ਆਫ ਕ੍ਰਾਈਮ ਹੁੰਦਾ ਸਾਡੀ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਉਹ ਹੁੰਦੀ ਹੈ ਫਸਟ ਡਿਊਟੀ ਹੁੰਦੀ ਹੈ ਕਿ ਕ੍ਰਾਈਮ ਨੂੰ ਪ੍ਰिवेंट ਕੀਤਾ ਜਾਵੇ ਹੋਣ ਨਾ ਦਿੱਤਾ ਜਾਵੇ ਅਗਰ ਫਿਰ ਵੀ ਕਿਤੇ ਸਾਡੀ ਜਿਹੜੀ ਹੈਗੀ ਪਸ਼ਤਾਈ ਤੋਂ ਬਾਅਦ ਵੀ ਕਿਤੇ ਇੱਕ ਕ੍ਰਾਈਮ ਹੁੰਦਾ ਤਾਂ ਫਿਰ ਅਸੀਂ ਉਹਨੂੰ ਡਿਟੈਕਟ ਕਰਨਾ ਸਾਡੀ ਜਿਹੜੀ ਹੈਗੀ ਡਿਊਟੀ ਹੁੰਦੀ ਆ ਜਿਸ ਦੇ ਵਿੱਚ ਜਿਹੜੀ ਹੈਗੀ ਪੰਜਾਬ ਪੁਲਿਸ ਹੈਗੀ ਪੂਰੀ ਤਰੀਕੇ ਨਾਲ ਜਿਹੜੀ ਹੈਗੀ ਸક્ષਮ ਹੈ ਇਹਨੇ ਹਰ ਤਰੀਕੇ ਦੀ ਜਿਹੜੀ ਹੈਗੀ ਹੱਤਵਾਦ ਦੇ ਸਮੇ ਤੋਂ ਲੈ ਕੇ ਹੁਣ ਤੱਕ ਜਿਹੜੀ ਬੜੇ ਬਾਖੂਬੀ ਨਾਲ ਜਿਹੜੀ ਡਿਊਟੀ ਆਪਣੀ ਹੈ ਨਿਭਾਈ ਹੈ ਥੈਂਕ ਯੂ ਬਿਲਕੁਲ ਜਿਹੜਾ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰਦਾ ਹੈਗਾ ਉਹ ਓਵਰਲੈਪਿੰਗ ਆਫ ਕ੍ਰਾਈਮ ਹੁੰਦਾ ਕੋਈ ਇਸ ਤਰ੍ਹਾਂ ਦੀ ਉਹਨਾਂ ਤੇ ਕੋਈ ਕਿਸੇ ਵੀ ਕ੍ਰਿਮੀਨਲ ਜਿਹੜਾ ਹੁੰਦਾ ਉਹਨੂੰ ਲੱਗਦਾ ਕਿ ਮੈਂ ਇਸ ਤਰੀਕੇ ਨਾਲ ਕੋਈ ਘਟੜਾ ਨੂੰ ਅੰਜਾਮ ਦੇ ਸਕਦਾ ਐਂਡ ਇਹਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇੰਟਰਨੈਸ਼ਨਲ ਜਿਹੜੋ ਪਿੱਛੋਂ ਜਵੇਂ ਸਾਡੇ ਜਿਹੜੇ ਤੁਸੀਂ ਸਾਡੇ ਦੁਸ਼ਮਣ ਦੇਸ਼ ਹੈਗੇ ਉਹਨਾਂ ਵੱਲੋਂ ਵੀ ਸਾਜ਼ਸ਼ਾਂ ਹੁੰਦੀਆਂ ਨੇ ਕਿ ਇਹਨਾਂ ਦਾ ਯੂਥ ਨੂੰ ਖਰਾਬ ਕੀਤਾ ਜਾਵੇ ਜਿਹੜਾ ਨਸ਼ਾ ਇੱਧਰ ਤੱਕ ਲਿਆ ਜਾਂਦਾ ਸਾਡੇ ਏਰੀਆ ਦੇ ਵਿੱਚ ਆਉਂਦਾ ਬਟ ਜਿਹੜੀ ਹੈਗੀ ਪੰਜਾਬ ਪੁਲਿਸ ਵੱਲੋਂ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਇਹ ਸਾਰੇ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਯੋਧ ਨਸ਼ਾ ਵਿਰੋਧ ਚੱਲ ਰਿਹਾ ਉਹਦੇ ਵਿੱਚ ਵੱਧ ਝੜ ਕੇ ਇਸ ਤਰੀਕੇ ਨਾਲ ਡਿਊਟੀ ਕੀਤੀ ਜਾਵੇ ਕਿ ਸਾਰੇ ਜਿਹੜੇ ਪੈਡਲਰ ਨੇ ਸਪਲਾਈਅਰ ਨੇ ਜਿਹੜਾ ਨਸ਼ੇ ਦਾ ਕੰਮ ਕਰਦੇ ਨੇ ਜਾਂ ਕੋਈ ਹੋਰ ਬਦਮਾਸ਼ ਬੰਦੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਕਰਦਾ ਉਹਨਾਂ ਨੂੰ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਕੰਟਰੋਲ ਕੀਤਾ ਜਾਵੇ ਸਰ ਸਰਚ অভিযান ਵੀ ਚਲਾਏ ਜਾਂਦੇ ਨੇ ਨਸ਼ਾ ਵਿਰੋਧ ਜਿਹੜਾ ਹੈਗਾ ਮਿਹਨਤ ਕੀਤੀ ਛੜੀ ਹੋਈ ਆ ਕਿੰਨਾ ਕੋ ਦਾ ਬੈਨੀਫਿਟ ਮਿਲਦਾ ਜਿਹੜੇ ਦੇਖੋ ਸਰਚ ਅਭਿਆਨ ਹੈਗੇ ਨੇ ਨਾਕਾਬੰਦੀ ਪੈਟਰੋਲਿੰਗ ਇਹ ਸਰਚ ਆਪਰੇਸ਼ਨਸ ਇਹਨਾਂ ਦਾ ਦੇਖੋ ਜਦੋਂ ਵੀ ਅਸੀਂ ਕੋਈ ਕਰਦੇ ਹਾਂ ਸਾਨੂੰ ਕਾਫੀ ਸਕਸੈਸ ਰਹਿੰਦਾ ਜਿਹੜੇ ਮਾੜੇ ਬੰਦੇ ਹੁੰਦੇ ਨੇ ਸਰਚ ਆਪਰੇਸ਼ਨ ਦੇ ਦੌਰਾਨ ਵੀ ਫੜੇ ਜਾਂਦੇ ਆ ਨਾਕਾਬੰਦੀ ਦੇ ਦੌਰਾਨ ਵੀ ਫੜੇ ਜਾਂਦੇ ਆ ਸਾਡੀ ਪੁਲਿਸ ਵੱਲੋਂ ਪੈਟਰੋਲਿੰਗ ਕੀਤੀ ਜਾਂਦੀ ਅੱਜ ਕੱਲ੍ਹ ਹੋਰ ਵੀ ਜਿਹੜੀ ਐਡਵਾਂਸਡ ਟੈਕਨੋਲੋਜੀ ਨਾਲ ਵੀ ਅਸੀਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਕ੍ਰਾਈਮਨਲ ਹੁੰਦੇ ਨੇ ਉਹਨਾਂ ਨੂੰ ਫੜਦੇ ਆ ਤਾਂ ਸਾਡੀ ਜਿਹੜੀ ਪੁਲਿਸ ਵੱਲੋਂ ਜਿਹੜੀ ਹੈਗੀ 24 ਘੰਟੇ ਜਿਹੜੀ ਹੈਗੀ ਤਤਪਰ ਕੋਸ਼ਿਸ਼ ਰਹਿੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰਦਿਆਂ ਨੂੰ ਉਹਨਾਂ ਨੂੰ ਉੱਠਣਾ ਨਾ ਦਿੱਤਾ ਜਾਵੇ ਧੰਨਵਾਦ ਸਰ ਮਾੜੇ ਅਨਸਰਾਂ ਨੂੰ ਕੀ ਮੈਸੇਜ ਹੈ ਮਾੜੇ ਅਨਸਰਾਂ ਨੂੰ ਸਖਤ ਅਪੀਲ ਹੈ ਕਿ ਜੋ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਹੈਗਾ ਕ੍ਰਾਈਮ ਛੱਡ ਕੇ ਸਿੱਧੇ ਰਸਤੇ ਤੇ ਪਵੇ ਹਨ ਜੇ ਕੋਈ ਇਸ ਆਪਣੇ ਕੋਈ ਵੀ ਇਸ ਤਰ੍ਹਾਂ ਦੀ ਕ੍ਰਿਮੀਨਲ ਗਤੀਵਿਧੀ ਕਰਦਾ ਤਾਂ ਉਹਦਾ ਹਸ਼ਰ ਜਿਹੜਾ ਮਾੜਾ ਹੁੰਦਾ ਕੱਲ ਵੀ ਸ਼ਾਹਕੋਟ ਏਰੀਆ ਦੇ ਵਿੱਚ ਤੁਹਾਨੂੰ ਪਤਾ ਹੈਗਾ ਕਿ ਉੱਥੇ ਦੋ ਜਿਹੜੇ ਵਿਵਾਦਸ਼ ਹੈਗੇ ਸੀ ਉਹਨਾਂ ਨਾਲ ਕਨਫਰੋ ਹੋਇਆ ਉਹਨਾਂ ਦੇ ਲੈਗ ਸ਼ਾਟ ਹੋਇਆ ਉਹਨਾਂ ਦੇ ਜਿਹੜਾ ਹੈਗੇ ਦੋ ਬਤਵਾਸ਼ਾਂ ਨੂੰ ਅਰੈਸਟ ਕੀਤਾ ਉਹਨਾਂ ਤੋਂ ਵੈਪਨ ਰਿਕਵਰ ਕੀਤੇ ਐਂਡ ਜਿਹੜੇ ਨੇ ਦੋ ਬਤਵਾਸ਼ ਜ਼ਖਮੀ ਹੋਏ ਜਿਹੜੇ ਏਰੀਆ ਦੇ ਵਿੱਚ ਐਕਸਟਰਸ਼ਨ ਦੀਆਂ ਕਾਲਸ ਵਗੈਰਾ ਜਿਹੜੇ ਉਹਨਾਂ ਦੇ ਹੈਂਡਲਰ ਬਾਹਰ ਬੈਠੇ ਯੂਕੇ ਐਂਡ ਯੂਐਸਏ 'ਚ ਬੈਠੇ ਸੀ ਐਂਡ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇੱਥੇ ਉਹ ਜਿਹੜੇ ਆਮ ਜਨਤਾ ਦੇ ਉੱਤੇ ਜਿਹੜੀ ਫਾਇਰਿੰਗ ਦੀ ਕਾਰਵਾਈ ਕਰਨੀ ਜਾਂ ਉਹਨਾਂ ਨੂੰ ਪ੍ਰੈਕਟ ਦੀਆਂ ਕਾਲਸ ਕਰਨ ਦੀ ਕਾਰਵਾਈ ਨੂੰ ਜਾਮ ਦਿੱਤਿੰਦੀ ਸੀ ਉਹ ਅਸੀਂ ਕੱਲ ਵੀ ਦੋ ਜਿਹੜੇ ਹੈਗੇ ਨੇ ਉਹਨਾਂ ਨੂੰ ਇੰਜਰਡ ਕਰਕੇ ਫੜਿਆ ਹੈ ਅੱਜ ਸਰ ਵਿਕੋਟਰ ਦੇ ਵਿੱਚ ਹਾਈ ਇਸੇ ਤਰ੍ਹਾਂ ਹੋਰ ਕਿਹੜੇ ਕਿਹੜੇ ਏਰੀਆ ਵਿੱਚ ਲੱਗੇ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਅੱਜ ਜਿਹੜੇ ਹੈਗੇ 25 ਜਿਹੜੇ ਹੈਗੇ ਨੇ ਨਾਕਾਜ ਜਿਹੜੇ ਨੇ ਲੇ ਡਾਉਨ ਕੀਤੇ ਹੈਗੇ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਨੇ ਸਾਡੇ ਸਾਰੇ ਐਸ ਐਚ ਓ ਚੌਂਕੀ ਇਨਚਾਰਜ ਜਿਹੜੇ ਹੈਗੇ ਨੇ ਉਹ ਬਾਹਰ ਦੇ ਨਾਕਿਆਂ ਦੇ ਉੱਤੇ ਹੈਗੇ ਐਂਡ ਸਾਡੇ ਗੈਸਟ ਅਫੀਸਰ ਜਿਹੜੇ ਹੈਗੇ ਨੇ ਜੀਓ ਹਲਕਾ ਜੀਓ ਨੇ ਉਹ ਵੀ ਬਾਹਰ ਹੈਗੇ ਐਂਡ ਸਾਡੀ ਪ੍ਰੋਪਰ ਨਾਈਟ ਡੋਮੀਨੇਸ਼ਨ ਐਂਡ ਹੋਰ ਸਾਰਾ ਜਿਹੜਾ ਹੈਗਾ ਅਸੀਂ ਕਰ ਰਹੇ ਹਾਂ ਸਰ ਇਹ ਗੱਲ ਕਰੀਏ ਕੱਲ ਜਿਹੜਾ ਇੰਕਾਉਂਟਰ ਪਿਆ ਉਹਦੇ ਵਿੱਚ ਕੋਈ ਅਪਡੇਟ ਆਈ ਉਹਦੇ ਵਿੱਚ ਜਿਹੜੀ ਹੈਗੀ ਮੈਂ ਤੁਹਾਨੂੰ ਦੱਸਿਆ ਕਿ ਇਹ ਐਕਸਟਰਸ਼ਨ ਦੀ ਹੈ ਜਿਹੜੇ ਕਾਲਸ ਕਰਦੇ ਸੀ ਐਂਡ ਥ੍ਰੈਟ ਲੋਕਾਂ ਨੂੰ ਕਰਦੇ ਸੀ ਧਮਕੀਆਂ ਦੇਦੇ ਸੀ ਪੈਸੇ ਲੈਣ ਲਈ ਪਰ ਉਹਨਾਂ ਦੇ ਜਿਹੜੇ ਹੈਂਡਲਰ ਹੈਗੇ ਨੇ ਕੁਝ ਬਾਹਰ بیٹھے ਨੇ ਜਿਨ੍ਹਾਂ ਤੇ ਅਸੀਂ ਐਫ ਆਈ ਆਰ ਦਰਜ ਕੀਤੀ ਹੋਈ ਹੈ ਪ੍ਰੋਪਰ ਐਲਓਸੀ ਵਗੈਰਾ ਵੀ ਜਾਰੀ ਚੱਲ ਰਹੀ ਹੈ ਸਰ ਬਾਹਰ بیٹھے ਬੈਠ ਕੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕ੍ਰਾਈਮ ਕਰਦੇ ਹੈਗੇ ਲੋਕ ਉਹਨਾਂ ਨੂੰ ਜਿਹੜਾ ਹੈਗਾ ਭਾਰਤ ਪੰਜਾਬ ਦੇ ਅੰਦਰ ਬਿਲਕੁਲ ਜੀ ਜਿਹੜਾ ਕੋਈ ਵੀ ਕ੍ਰਾਈਮ ਕਰਦਾ ਹੈਗਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਲੁਕਦਾ ਹੈ ਕਿ ਅਸੀਂ ਉਹਦੀ ਐਕਸਟਰਡੀਸ਼ਨ ਹਵਾਲਗੀ ਨਹੀਂ ਜਿਹੜਾ ਹੈਗਾ ਅਸੀਂ ਲੈ ਕੇ ਆਉਨੇ ਆ ਲਾਸਟ ਈਅਰ ਵੀ ਮੇਰੇ ਵੱਲੋਂ ਇੱਕ ਜਿਹੜਾ ਹੈਗਾ ਬਹੁਤ ਪੁਰਾਣਾ ਦੋਸ਼ੀ ਸੀ ਉਹਨੂੰ ਐਕਸਟਰਡਾਈਟ ਕਰਕੇ ਹੌਮਲੈਂਡ ਤੋਂ ਲੈ ਕੇ ਆਇਆ ਸੀ ਤੇ ਹੁਣ ਜਿਹੜੇ ਇਸ ਤਰ੍ਹਾਂ ਦੇ ਹੋਰ ਵੀ ਸਾਡੇ ਨਜ਼ਰ ਤੇ ਵਿੱਚ ਜਾਂ ਸਾਡੇ ਫਿਕਰ ਆਊਟ ਹੋਏ ਦੋਸ਼ੀ ਹੈਗੇ ਆ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਐਕਸਟਰਡੀਸ਼ਨ ਦੀ ਕਾਰਵਾਈਆਂ ਚੱਲਿਆਂਦੀ ਹੈ ਸਰ ਇੱਕ ਹੈਪੀ ਪਾਸੀਆ ਜਿਹੜਾ ਹੈਗਾ ਉਹਨੂੰ ਕਦੇ ਕੱਟਿਆ ਹੁੰਦਾ ਜਾਂਦਾ ਉਹਦੀ ਜਿਹੜੀ ਹੈਗੀ ਐ ਐਨਆਈਏ ਵੱਲੋਂ ਸਾਡੀ ਜਿਹੜੀ ਹੈ ਕਿ ਨੈਸ਼ਨਲ ਇਨਵੈਸਟੀਗੇਟਿੰਗ ਸਾਡੀ ਏਜੰਸੀ ਹੈਗੀ ਆ ਉਹਦੇ ਵੱਲੋਂ Thank you.